ਸੋਸ਼ਲ media ਤੇ ਇੱਕ ਵੀਡੀਓ ਸਾਹਮਣੇ ਆਈ ਸੀ, ਜਿਸ ਵਿੱਚ ਕੁਝ ਨੌਜਵਾਨਾਂ ਉੱਪਰ ਅਣਪਛਾਤਿਆਂ ਵੱਲੋਂ ਹਮਲਾ ਕੀਤਾ ਗਿਆ ਸੀ। ਦੱਸਿਆ ਜਾ ਰਿਹਾ ਸੀ ਕਿਤੇ ਨਾ ਕਿਤੇ ਇਹ ਲੁੱਟ ਦਾ ਮਾਮਲਾ ਲੱਗਦਾ ਏ, ਪਰ ਇਸ ਮਾਮਲੇ ਦੇ ਵਿੱਚ ਹੁਣ ਜਿੱਥੇ ਇੱਕ ਪੀੜਤ ਪਰਿਵਾਰ ਦੱਸ ਰਿਹਾ ਕਿ ਉਹਨਾਂ ਦੇ ਬੱਚੇ ਜਿੰਮ ਤੋਂ ਘਰ ਆ ਰਹੇ ਸੀ, ਤਾਂ ਸੈਂਟ ਮੈਰੀ ਸਕੂਲ ਦੇ ਨਜ਼ਦੀਕ ਕੁਝ ਨਕਾਬਪੋਸ਼ ਲੋਕਾਂ ਵੱਲੋਂ ਉਹਨਾਂ ਤੇ ਹਮਲਾ ਕੀਤਾ ਗਿਆ। ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਫਰੀਦਕੋਟ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ ਗਿਆ ਤਾਂ ਸਾਹਮਣੇ ਆਇਆ ਕਿ ਲੁੱਟ ਖੋਹ ਦੀ ਨੀਅਤ ਨਹੀਂ ਸੀ, ਸਗੋਂ ਇਹਨਾਂ ਦੀ ਕੋਈ ਆਪਸੀ ਪੁਰਾਣੀ ਜਿੰਮ ਦੇ ਵਿੱਚ ਕੋਈ ਲੜਾਈ ਹੋਈ ਸੀ, ਜਿਸ ਦੇ ਕਾਰਨ ਇੱਥੋਂ ਤੱਕ ਕਿ ਗੱਲ ਪਹੁੰਚੀ, ਉਹਨਾਂ ਵੱਲੋਂ ਇਹਨਾਂ ਲੜਕਿਆਂ ਦੇ ਉੱਪਰ ਹਮਲਾ ਕੀਤਾ ਗਿਆ ਅਤੇ ਇਸ ਹਮਲੇ ਦੇ ਵਿੱਚ ਲੜਕੇ ਵਾਲ-ਵਾਲ ਬਚ ਗਏ ਨੇ। ਦੂਜੇ ਪਾਸੇ ਇਸ ਵਿੱਚ ਫਰੀਦਕੋਟ ਪੁਲਿਸ ਦਾ ਕਹਿਣਾ ਹੈ ਕਿ ਇਹ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾਵੇਗੀ। ਫਿਲਹਾਲ ਇਹ ਮਾਮਲਾ ਲੁੱਟ ਦਾ ਨਹੀਂ, ਇਹਨਾਂ ਦੀ ਆਪਸੀ ਪੁਰਾਣੀ ਟਸਰਬਾਜ਼ੀ ਦਾ ਹੈ। ਤੁਸੀਂ ਸੁਣੋ ਇਸ ਬਾਰੇ ਕੀ ਕਹਿੰਦੇ ਨੇ ਪੀੜਤ ਪਰਿਵਾਰ, ਜਿਨ੍ਹਾਂ ਦੇ ਬੱਚਿਆਂ ਤੇ ਹੋਇਆ ਸੀ ਹਮਲਾ, ਅਤੇ ਦੂਜੇ ਪਾਸੇ ਇਸ ਮਾਮਲੇ ਦੇ ਵਿੱਚ ਕੀ ਕਹਿੰਦੀ ਹੈ ਫਰੀਦਕੋਟ ਪੁਲਿਸ।
ਬੱਚੇ ਸੀ ਸ਼ਾਮੀ ਤਕਰੀਬਨ 8 ਵਜੇ ਤੋਂ ਬਾਅਦ ਜਿੰਮ ਤੋਂ ਘਰ ਜਾ ਰਹੇ ਸੀਗੇ। ਸੈਂਟ ਮੈਰੀ ਸਕੂਲ ਕੋਲ ਕਿਤੇ ਤਿੰਨ ਚਾਰ ਜਾਣੇ ਪਹਿਲਾਂ ਉੱਥੇ ਮੂੰਹ ਬੰਨ੍ਹ ਕੇ ਖੜੇ ਸੀ ਕੋਈ ਵਾਰਦਾਤ ਕਰਨ ਵਾਸਤੇ। ਬੱਚਤ ਰਹਿ ਗਈ, ਪਰ ਉਹਨਾਂ ਨੇ ਤਾਂ ਆਪਦੇ ਵੱਲੋਂ ਕਸਰ ਨਹੀਂ ਕੋਈ ਛੱਡੀ।
ਕਿਸ ਤਰ੍ਹਾਂ ਦੇ ਹਥਿਆਰ ਸੀ ਉਹਨਾਂ ਕੋਲ?
ਉਹਨਾਂ ਕੋਲੇ ਇੱਕ ਤਾਂ ਬੇਸਬਾਲ ਵਗੈਰਾ ਸੀ, ਇੱਕ ਕਿਰਪਾਨ ਸੀਗੀ ਗੀ। ਬਾਕੀ ਹਜੇ ਹਨੇਰਾ ਸੀ, ਇਹਨਾਂ ਪਛਾਣ ਨਹੀਂ ਆਈ ਉਹਨਾਂ ਕੋਲ ਕੀ ਕੁਝ ਸੀਗਾ। ਇਹ ਤਾਂ ਕਨਫਰਮ ਹੋ ਗਿਆ ਨਾ ਵੀ ਇਹ ਚੀਜ਼ਾਂ ਸੀਗੀਆਂ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣਾ ਕੰਮ ਕਰ ਰਹੀ ਹੈ, ਅੱਜ ਆਈ ਹੈ ਇੱਥੇ ਜਿੰਮ 'ਚ ਹੁਣ ਆਪਣਾ ਆਇਡੈਂਟੀਫਾਈ ਕਰਨ ਬੰਦੇ। ਦੇਖੋ, ਕਹਿੰਦੇ ਹੁਣ ਅਗਲੀ ਕਾਰਵਾਈ ਥੋੜੀ ਦੇਰ ਤੱਕ ਦੱਸਦੇ ਆ।
ਕੀ ਲੱਗਦਾ, ਜਿੰਮ 'ਚ ਹੀ ਉਹ ਵੀ ਕੰਮ ਕਰਦੇ ਬੰਦੇ?
ਉਹ ਵੀ ਜਿੰਮ, ਇੱਥੇ ਜਿੰਮ ਜਾਂਦੇ ਲੜਕੇ।
ਮੇਰਾ ਨਾਮ ਵਿੱਕੀ ਕਟਾਰੀਆ ਜੀ।
ਤਾਂ ਵਿੱਕੀ ਜੀ, ਕੀ ਹੋਈ ਹੈ ਗੱਲਬਾਤ?
ਦੇਖੋ ਜੀ, ਬੱਚੇ ਜਿੰਮ ਆਏ ਸੀਗੇ, ਜਿੰਮ ਤੋਂ ਵਾਪਸੀ ਘਰ ਜਾ ਰਹੇ ਸੀਗੇ। ਜਦੋਂ ਇਹ ਸੈਂਟ ਮੈਰੀ ਸਕੂਲ ਦੇ ਗਲੀ ਵਿੱਚੋਂ ਲੰਘਣ ਲੱਗੇ ਸੀਗੇ ਤੇ ਅੱਗੋਂ ਇਹਨਾਂ ਦਾ ਹਮਲਾ ਹੋਇਆ ਬੱਚਿਆਂ ਤੇ। ਹੁਣ ਇਹ ਨਹੀਂ ਪਤਾ ਬੰਦੇ ਕੌਣ ਹੈ, ਕਿਸ ਕਿਸ ਤਰੀਕੇ ਨਾਲ ਆਏ ਆ, ਕਿਉਂ ਆਏ ਆ, ਇਸ ਬਾਰੇ ਸਾਨੂੰ ਕੁਝ ਨਹੀਂ ਪਤਾ ਲੱਗ ਰਿਹਾ ਅਜੇ ਤੱਕ। ਬਾਕੀ ਪੁਲਿਸ ਕੋਲ ਰਿਪੋਰਟ ਕੀਤੀ ਹੈ, ਦੇਖੋ ਪੁਲਿਸ ਕੀ ਕਾਰਵਾਈ ਕਰਦੀ ਹੈ। ਪੁਲਿਸ ਨੂੰ ਉਸ ਦਿਨ ਅਸੀਂ ਰਿਪੋਰਟ ਕੀਤੀ ਸੀਗੀ, ਕੱਲ ਅਸੀਂ ਰਿਕਾਰਡਿੰਗਾਂ ਕਢਾਈਆਂ, ਬਾਕੀ ਅੱਜ ਇਹ ਇਨਕੁਆਇਰੀ ਕਰ ਰਹੇ ਆ, ਦੇਖੋ ਕੀ ਕਰਦੇ ਹੁਣ ਆਪਣੇ ਵੱਲੋਂ।
ਕੀ ਲੱਗਦਾ ਵੀ ਲੁੱਟਮਾਰ ਵਾਲੀ ਘਟਨਾ ਲੱਗਦੀ ਸੀ ਕਿਸ ਤਰ੍ਹਾਂ?
ਦੇਖੋ ਜੀ, ਕੁਝ ਨਹੀਂ ਸਮਝ ਆ ਰਿਹਾ ਹਜੇ ਤਾਂ ਸਾਨੂੰ ਆਪ ਦੇਖਣ ਤਾਂ ਲੁੱਟਮਾਰ ਦੀ ਲੱਗ ਰਹੀ ਹੈ, ਪਰ ਦੇਖੋ ਹੁਣ ਬੱਚਿਆਂ ਦਾ ਕੀ ਨਿਕਲਦਾ ਕੀ ਨਹੀਂ ਨਿਕਲਦਾ, ਤਾਂ ਪੁਲਿਸ ਦੱਸ ਸਕਦੀ ਹੈ ਹੁਣ ਕਰਕੇ ਕਾਰਵਾਈ ਸਾਰੀ।
ਜਿੰਮ ਤੋਂ ਅੱਜ ਕੀ ਜਾਣਕਾਰੀ ਲਈ ਹੈ?
ਜਿੰਮ ਤੋਂ ਅੱਜ ਰਿਕਾਰਡਿੰਗ ਹੋਣ ਦੀ ਕੋਸ਼ਿਸ਼ ਕੀਤੀ ਸੀਗੀ, ਬਾਕੀ ਰਿਸਪੌਂਸ ਲੈ ਰਹੇ ਆ, ਬਰਾਬਰ ਦੇ ਰਹੇ ਰਿਸਪੌਂਸ ਇਹ ਵੀ। ਬਾਕੀ ਜੋ ਮਿਲਦਾ ਅੱਗੇ ਦੱਸਾਂਗੇ ਤੁਹਾਨੂੰ ਸਾਰਿਆਂ ਨੂੰ।
ਕਿੰਨੇ ਕੁ ਜਾਣੇ ਸੀ ਜਿਹੜੇ ਉਹ ਹਮਲਾਵਰ ਸੀ, ਕਿਸ ਤਰ੍ਹਾਂ?
ਉਹ ਹਮਲਾ ਕਰਨ ਵਾਲੇ ਚਾਰ ਜਣੇ ਸੀ ਜੀ, ਦੋ ਐਕਟਿਵਾ ਤੇ ਸੀ, ਦੋ ਅੱਗੇ ਲੋਕੇ ਖੜੇ ਹੋਏ ਸੀ ਪਹਿਲਾਂ ਤੇ ਪਲਾਟ 'ਚ।
ਤੇ ਚਿਹਰੇ ਵਗੈਰਾ ਢਕੇ ਸੀ ਉਹਨਾਂ ਦੇ?
ਪੂਰੇ ਮਾਸਕ ਲੱਗੇ ਸੀ, ਕੱਲੀਆਂ ਅੱਖਾਂ ਖੁੱਲੀਆਂ ਸੀ, ਬਾਕੀ ਸਾਰੇ ਫੇਸ ਕਵਰ ਸੀਗੇ।
ਫਿਰ ਮੈਂ ਸਾਰਾ ਵੈਰੀਫਾਈ ਕੀਤਾ ਵੀ ਇਹ ਜਿਹੜੇ ਚਾਰ ਮੁੰਡੇ ਸਰ ਐਕਟਿਵਾ ਤੇ ਸੀ ਤੇ ਦੋ ਦੂਜੇ ਉਹਨਾਂ ਨੂੰ ਕੁੱਟਣ ਵਾਲੇ ਸੀ। ਇਹ ਇੱਕੋ ਜਿਮ ਦੇ ਵਿੱਚ ਪ੍ਰੈਕਟਿਸ ਕਰਦੇ ਸੀ।
ਤੇ ਜਿੰਮ ਦੇ ਵਿੱਚ ਇਹਨਾਂ ਦਾ ਕੋਈ ਮਾਮੂਲੀ ਝਗੜਾ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਨੇ ਦੋ ਮੁੰਡੇ ਜਿਹੜੇ ਕੁੱਟਣ ਆਏ ਸੀ, ਉਹ ਇਹਨਾਂ ਨੂੰ ਕੁੱਟਣ ਵਾਸਤੇ ਆਏ ਸੀ। ਲੁੱਟ ਜਾਂ ਸਨੈਚਿੰਗ ਦੀ ਇਹ 'ਚ ਕੋਈ ਵਾਰਦਾਤ ਨਹੀਂ। ਇਹਦੇ ਬਾਰੇ ਅਸੀਂ ਵੈਰੀਫਾਈ ਕਰ ਲਿਆ, ਐਸਐਚਓ ਨੂੰ ਮੈਂ ਹਦਾਇਤ ਕਰਤੀ ਹੈ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੋਊਗੀ, ਉਹਨਾਂ ਦੇ ਖਿਲਾਫ ਅਮਲ ਚ ਲਿਆਂਦੀ ਜਾਊਗੀ।
ਸਰ, ਪਹਿਚਾਣ ਹੋ ਚੁੱਕੀ ਹੈ ਇਹਨਾਂ ਲੜਕਿਆਂ ਦੀ?
ਹਾਂ, ਦੋਸ਼ੀਆਂ ਦੀ ਪਛਾਣ ਹੋ ਚੁੱਕੀ ਹੈ।
ਹੁਣ ਉਹਨਾਂ ਨੂੰ ਕਿਸ ਤਰ੍ਹਾਂ ਅੱਗੇ ਫਾਰਵਰਡ ਕਿੱਦਾਂ ਕਾਰਵਾਈ ਕੀਤੀ ਜਾਏ?
ਅੱਜ ਅਸੀਂ ਮੁਦਈ ਬੁਲਾਏ ਨੇ, ਜੋ ਬਿਆਨ ਲਿਖਾਉਣਗੇ ਉਹਦੇ ਮੁਤਾਬਕ ਬਣਦੀ ਕਾਨੂੰਨੀ ਕਾਰਵਾਈ।
ਮਾਮਲਾ ਕੀ ਸੀ? ਕਿਉਂ ਇਹਨਾਂ ਦਾ ਆਪਸੀ ਝਗੜਾ ਸੀ ਚੱਲਦਾ ਸੀ?
ਇਹ ਦੁੱਖੇ ਸੋਸਾਇਟੀ ਸਾਹਿਬ ਦੋਨੇ ਮਡੀਰ ਟਾਈਪ ਨੇ, ਜਿੰਮ 'ਚ ਇਕੱਠੇ ਕਰਦੇ, ਉੱਥੇ ਮਾੜਾ ਮੋਟਾ ਝਗੜਾ ਹੋ ਗਿਆ।
ਜੀ।
ਅੱਜ ਕੱਲ੍ਹ ਬਰਦਾਸ਼ਤ ਦਾ ਮਾਦਾ ਕਿਸੇ 'ਚ ਹੈ ਨਹੀਂ। ਉਹਨਾਂ ਨੇ ਸੋਚਿਆ ਵੀ ਅਸੀਂ ਇਹਨਾਂ ਨੂੰ ਕੁੱਟ ਲਈਏ, ਆਹੀ ਮਸਲਾ, ਹੋਰ ਕੋਈ ਮਸਲਾ ਨਹੀਂ।
ਜਿਸ ਤਰ੍ਹਾਂ ਤੇਜ਼ ਧਾਰ ਹਥਿਆਰ ਉਹਨਾਂ ਦੇ ਹੱਥਾਂ ਵਿੱਚ ਸੀਗੇ, ਕੋਈ ਨੁਕਸਾਨ ਵੱਡਾ ਵੀ ਕਰ ਸਕਦੇ ਸੀ।
ਹਾਂ, ਹੋ ਸਕਦਾ ਸੀ ਜੇ ਉਹ ਉਹਨਾਂ ਨੂੰ ਰੋਕ ਲੈਂਦੇ ਜਾਂ ਉਸ ਐਕਟਿਵਾ ਰੁਕ ਜਾਂਦੀ ਉਹਨਾਂ ਦੀ। ਪਰ ਸਾਡੀ ਇਹ ਸੋਚ ਹੈ ਵੀ ਇਹੋ ਜਿਹੀ ਵਾਰਦਾਤ ਅਸੀਂ ਸ਼ਹਿਰ ਦੇ ਵਿੱਚ ਹੋਣ ਨਹੀਂ ਦੇਣੀ। ਸਾਨੂੰ ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਇਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਰਾਂਗੇ।